ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਨੇ ਵਿਸ਼ੇਸ਼ ਮੀਟਿੰਗ ਬੰਗਾ ਰੋਡ ਦੇ ਇੱਕ ਨਿੱਜੀ ਰੈਸਟੋਰੈਂਟ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਤੇ ਪੰਜਾਬ ਸਚਿਵ ਨਰਿੰਦਰ ਰਾਠੌਰ, ਜ਼ਿਲ੍ਹਾ ਪ੍ਰਧਾਨ ਵਰੁਣ ਸੋਬਤੀ ਅਤੇ ਉਹਨਾਂ ਦੇ ਨਾਲ ਹੋਰ ਵੀ ਮੈਂਬਰ ਸਾਹਿਬਾਨ ਹਾਜ਼ਰ ਸਨ। ਆਓ ਸੁਣਦੇ ਹਾਂ ਇਸ ਮੌਕੇ ਦੀ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਗੋ ਮਾਸ ਦਾ ਲੈ ਕੇ ਤੁਸੀਂ ਇੱਕ ਮੁੱਦਾ ਚੱਕਿਆ ਸੀ, ਸ਼ਿਵ ਸੈਨਾ ਨੇ ਤੇ ਸਨਾਤਨ ਧਰਮ ਨੇ ਜਿਹੜਾ ਇਹ ਮੁੱਦਾ ਚੱਕਿਆ ਸੀ, ਉਹਦੇ ਵਿੱਚ ਇੱਕ ਆਰੋਪੀ ਵੀ ਸੀ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸੀ, ਹੈ ਨਾ? ਮੌਕੇ ਤੁਹਾਡੇ ਪਹੁੰਚਣ ਤੋਂ ਪਹਿਲਾਂ ਹੀ ਉਹ ਜਿਹੜਾ ਫਰਾਰ ਹੋ ਗਿਆ ਸੀ। ਮੌਕੇ ਤੇ ਤੁਸੀਂ ਪੁਲਿਸ ਬੁਲਾਈ, ਪੁਲਿਸ ਨੇ ਉਹਦੇ ਵਿੱਚ ਕੀ ਕਦਮ ਚੱਕਿਆ, ਕੀ ਕੀ ਕੀਤਾ, ਕਿਹੜੀਆਂ ਧਾਰਾਵਾਂ ਲਾਈਆਂ, ਕੀ?
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਮੈਂ ਨਰਿੰਦਰ ਰਾਠੌਰ, ਪੰਜਾਬ ਸਚਿਵ ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ। ਮੇਰੇ ਨਾਲ ਪੰਜਾਬ ਦੇ ਉਪ ਪ੍ਰਧਾਨ ਵਰੁਣ ਸੋਬਤੀ ਜੀ ਤੇ ਨਾਲ ਮੇਰੇ ਗਊ ਰਕਸ਼ਾ ਦਲ ਤੋਂ ਅਨਿਲ ਵਾਲੀ ਜੀ। ਜਿਵੇਂ ਕਿ ਐਤਵਾਰ ਨੂੰ ਸਾਨੂੰ ਇੱਕ ਵੀਡੀਓ ਰਾਹੀਂ ਪਤਾ ਲੱਗਿਆ ਕਿ ਇੱਕ ਵਿਅਕਤੀ ਕਿਸੇ ਮੋਟਰ ਤੇ ਗਊ ਮਾਸ ਦੀ ਸਪਲਾਈ ਕਰਦਾ ਆ, ਤੇ ਸਾਡੇ ਪ੍ਰਧਾਨ ਵਰੁਣ ਸੋਬਤੀ ਤੇ ਅਨਿਲ ਵਾਲੀ ਜੀ ਨੇ ਜੋ ਉੱਥੇ ਜਾ ਕੇ ਦੇਖਿਆ, ਇਹਦੇ ਬਾਰੇ ਥੋੜ੍ਹੀ ਦੇਰ ਬਾਅਦ ਤੁਹਾਨੂੰ ਵਿਸਤਾਰ ਤੇ ਦੱਸਣਗੇ। ਇੱਥੇ ਮੈਂ ਆਪ ਜੀ ਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਤੇ ਜਿਹੜੇ ਵੀ ਸਾਡੇ ਹਿੰਦੂ ਜਥੇਬੰਦੀਆਂ ਆ, ਇਹਨਾਂ ਨੇ ਪਿਛਲੇ ਦਿਨੀਂ ਪੰਜਾਬ ਦੇ ਅੰਦਰ ਖਾਸਾ ਜਤਾਇਆ ਸੀ ਕਿ ਕੁਛ ਜਿਹੜੇ ਬ੍ਰਾਂਡ ਦੇ ਢਾਬੇ ਆ, ਉਹ ਲਗਾਤਾਰ ਸਾਡੇ ਸ਼ਹਿਰਾਂ ਵਿੱਚ, ਪੰਜਾਬ ਦੇ ਅੰਦਰ ਵੱਖ-ਵੱਖ ਥਾਵਾਂ ਤੇ ਲਗਾਤਾਰ ਵ੍ਰਿੱਧੀ ਹੋ ਰਹੀ ਆ। ਉਹਦੇ ਵਿੱਚ ਸਾਡੀ ਸ਼ਿਵ ਸੈਨਾ ਵੱਲੋਂ ਖਾਸਾ ਜਤਾਇਆ ਗਿਆ ਸੀ ਕਿ ਇਹਨਾਂ ਢਾਬਿਆਂ ਦੇ ਉੱਤੇ ਕਿਤੇ ਗਊ ਮਾਸ ਤਾਂ ਨਹੀਂ ਪਰੋਸਿਆ ਜਾ ਰਿਹਾ ਹੈ। ਇਹਦੀ ਮੰਗ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਉਹਨਾਂ ਬੰਦਿਆਂ ਦੀ ਪਛਾਣ ਕੀਤੀ ਜਾਵੇ ਤੇ ਪ੍ਰੋਪਰ ਇਹਨਾਂ ਦੇ ਐਡਰੈਸ ਤੇ ਪ੍ਰੋਪਰ ਜੋ ਉੱਥੇ ਮਾਸ ਵਿਕਦਾ ਆ, ਉਹਦੇ ਸੈਂਪਲਿੰਗ ਕੀਤੀ ਜਾਵੇ। ਹੁਣ ਇਹ ਪ੍ਰਸ਼ਾਸਨ ਨੇ ਕੋਈ ਸੈਂਪਲਿੰਗ ਕੀਤੀ ਜਾਂ ਉਹਨਾਂ ਦੀ ਕੋਈ ਜਾਂਚ ਕੀਤੀ ਜਾਂ ਨਹੀਂ ਕੀਤੀ, ਇਹ ਵੀ ਇੱਕ ਸਵਾਲ ਆ, ਕਿਉਂਕਿ ਪ੍ਰਸ਼ਾਸਨ ਵੀ ਸਾਡੇ ਸਵਾਲ ਦੇ ਘੇਰੇ ਦੇ ਵਿੱਚ ਆ। ਇਸੇ ਤਰ੍ਹਾਂ ਦਾ ਇੱਕ ਵਾਕਿਆ ਸਾਡੇ ਪਿੰਡ ਕਲਾਮ ਇੱਕ ਮੋਟਰ ਤੇ ਆਇਆ, ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਗਊ ਮਾਸ ਬਰਾਮਦ ਹੋਇਆ ਆ। ਉਹਦੇ ਬਾਰੇ ਤੁਹਾਨੂੰ ਆਪਣੇ ਸਾਡੇ ਪੰਜਾਬ ਦੇ ਉਪ ਪ੍ਰਧਾਨ ਵਰੁਣ ਸੋਬਤੀ ਜੀ ਦੱਸਣਗੇ।
ਕਿ ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਸਾਡੀ ਇਹ ਮੰਗ ਸੀ ਕਿ ਸ਼ਹਿਰ ਦੇ ਵਿੱਚ ਇਹਦਾ ਜਿਹੜੀ ਵਿਕਰੀ ਹੋ ਰਹੀ ਆ, ਤੇ ਸਾਡੀ ਇਸ ਮੰਗ ਨੂੰ ਮੇਰੇ ਹਿਸਾਬ ਦੇ ਨਾਲ ਜੋ ਉੱਥੇ ਵਾਕਿਆ ਹੋਇਆ ਆ, ਉਹ ਵਾਕਿਆ ਸਾਡੀ ਮੰਗ ਦੇ ਵਿੱਚ ਜੇ ਕਾਰਵਾਈ ਕੀਤੀ ਹੁੰਦੀ ਤੇ ਸ਼ਾਇਦ ਉਹ ਵਾਕਿਆ ਨਾ ਹੁੰਦਾ। ਤੇ ਰਹੀ ਗੱਲ ਕਾਰਵਾਈ ਦੀ, ਸਾਡੀ ਇੱਕ ਤਾਂ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਕਿਉਂਕਿ ਸਾਡਾ ਹਿੰਦੂ ਸਨਾਤਨ ਧਰਮ ਗਊ ਮਾਤਾ ਦੇ ਅਸੀਂ ਸਭ ਤੋਂ ਵੱਡਾ ਉੱਚ ਰੁਤਬਾ ਦਿੰਦੇ ਹਾਂ ਅਤੇ ਹਰ ਅਸੀਂ ਘਰ ਦੇ ਵਿੱਚ ਜਦੋਂ ਸੁੱਖ ਦਾ ਕੋਈ ਚੀਜ਼ ਕਰਦੇ ਹਾਂ ਤਾਂ ਪਹਿਲਾਂ ਗਊ ਮਾਤਾ ਦਾ ਅਸੀਂ ਧਿਆਨ ਕਰਦੇ ਹਾਂ। ਉਹਦੇ ਵਿੱਚ ਸਾਡੀ ਭਾਵਨਾਵਾਂ ਨੂੰ ਪੂਰੀ ਤਰ੍ਹਾਂ ਠੇਸ ਪਹੁੰਚਾਈ ਗਈ ਹੈ ਅਤੇ ਮੇਰੇ ਹਿਸਾਬ ਦੇ ਨਾਲ ਸਾਨੂੰ ਇਹ ਜਤਾਇਆ ਗਿਆ ਕਿ ਤੁਸੀਂ ਕਿੰਨੇ ਕਮਜ਼ੋਰ ਆ, ਅਸੀਂ ਤੁਹਾਡੇ ਇਲਾਕਿਆਂ ਦੇ ਵਿੱਚ ਆ ਕੇ ਤੁਹਾਡੀ ਗਊ ਮਾਤਾ ਦਾ ਜਿਹੜਾ ਮਾਸ ਦੀ ਵੱਡੇ ਪੱਧਰ 'ਤੇ ਵਿਕਰੀ ਕਰਦੇ ਹਾਂ। ਜਿਹੜਾ ਤੁਸੀਂ ਦੂਸਰਾ ਸਵਾਲ ਕੀਤਾ ਹੋਇਆ ਕਿ ਹਾਂ ਉੱਥੇ ਵਾਕਿਆ ਕੀ ਹੋਇਆ ਸੀ, ਉਹਦੇ ਵਿੱਚ ਸਾਡੇ DSP ਰਾਜਕੁਮਾਰ ਜੀ ਦੀ ਜਦੋਂ ਨੌਲੇਜ 'ਚ ਸਾਡੇ ਥਰੂ ਗਿਆ, ਪਹਿਲਾਂ ਤਾਂ ਅਸੀਂ ਮੌਕੇ 'ਤੇ ਮੈਂ ਅਤੇ ਮੇਰੇ ਨਾਲ ਅਨਿਲ ਬਾਲੀ ਜੀ ਜੋ ਗਊ ਰਕਸ਼ਾ ਦਲ ਦੇ ਚਲਾ ਰਹੇ ਆ ਨਵਾਂ ਸ਼ਹਿਰ ਤੋਂ, ਇਹਨਾਂ ਨੇ ਅਤੇ ਅਸੀਂ ਰਲ ਕੇ ਪਹਿਲਾਂ ਤਾਂ ਉੱਥੇ ਮੌਕਾ ਦੇਖਿਆ। ਮੌਕਾ ਦੇਖ ਕੇ ਅਸੀਂ ਪ੍ਰਸ਼ਾਸਨ ਬੁਲਾਇਆ ਅਤੇ ਉਹਦੇ ਬਾਰੇ ਬਤੌਰ ਜੋ ਉੱਥੇ ਪੇਪਰਾਂ ਵਰਕ ਹੋਏ ਆ ਉਹਦਾ ਡਿਟੇਲ ਜਿਹੜੀ ਆ ਉਹ ਸਾਡੇ ਬਾਲੀ ਜੀ ਕੋਲ ਆ, ਉਹ ਤੁਹਾਨੂੰ ਦੇ ਦੇਣਗੇ। ਬਾਕੀ ਜਿਹੜਾ ਮੇਰੀ ਇਹੀ ਗੱਲ ਆ ਕਿ ਐਡੀ ਵੱਡੀ ਵਿਕਰੀ ਜਿਹੜੀ ਸ਼ਹਿਰ ਦੇ ਵਿੱਚ ਹੋ ਰਹੀ ਸੀ, ਇੱਕ ਛੋਟਾ ਮੋਟਾ ਜ਼ਿਲ੍ਹਾ ਤਾਂ ਨਹੀਂ ਹੈਗਾ, ਇੱਕ ਸ਼ਹੀਦਾਂ ਦੀ ਧਰਤੀ ਦਾ ਜ਼ਿਲ੍ਹਾ ਆ ਜਿਹਨੂੰ ਅਸੀਂ ਸ਼ਹੀਦ ਭਗਤ ਸਿੰਘ ਕਹਿੰਦੇ ਹਾਂ, ਅਤੇ ਇੱਥੇ ਦੇ ਲਗਭਗ ਸਾਰੇ ਲੀਡਰ ਜਿਹੜੀ ਲੀਡਰਸ਼ਿਪ ਆ ਉਹ ਇੱਕ ਸਨਾਤਨ ਧਰਮ ਦੇ ਨਾਲ ਜੁੜੀ ਹੋਈ ਲੀਡਰਸ਼ਿਪ ਆ। ਪਰ ਮੈਂ ਕਹਿੰਦਾ ਨਕਾਰਾ ਲੀਡਰਸ਼ਿਪ ਨੇ ਕੀਤਾ ਆ ਕਿ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਐਡਾ ਵੱਡਾ ਕਾਰਜ ਬਾਜ਼ਾਰ ਚੱਲ ਰਿਹਾ ਸੀ। ਤੁਹਾਨੂੰ ਉਹ ਵੀਡੀਓ ਦੇ ਵਿੱਚ ਤੁਸੀਂ ਵੀ ਦੇਖਿਆ ਆ, ਕਿਉਂਕਿ ਸਾਨੂੰ ਵੀ ਪੱਤਰਕਾਰ ਰਾਹੀਂ ਉਹ ਵੀਡੀਓ ਆਈਆਂ ਸੀ ਅਤੇ ਅਸੀਂ ਤੁਰੰਤ ਐਕਸ਼ਨ ਕੀਤਾ ਜਦੋਂ ਸਾਡੇ ਤੱਕ ਇਹ ਆਈਆਂ ਅਤੇ ਅਸੀਂ ਉਹ ਮੌਕੇ 'ਤੇ ਜੋ ਬਣਦਾ ਕੀਤਾ। ਅਤੇ ਇਹ ਵਿੱਚ ਇੱਕ ਚੀਜ਼ ਦੇਖਣ ਵਾਲੀ ਇਹ ਗੱਲ ਆ ਕਿ ਇੱਕ ਕਲਾਮ ਰੋਡ ਮੇਨ ਹਾਈਵੇ 'ਤੇ ਉਹ ਬੰਦਾ ਢਾਬੇ ਦੇ ਕੋਲ ਇਹ ਗਊ ਦਾ ਜਿਹੜਾ ਮਾਂਸ ਆ ਲੋਕਾਂ ਨੂੰ ਖਿਲਾ ਰਿਹਾ ਸੀ। ਇਹ ਕੁਐਸਚਨ ਮਾਰਕ ਆ ਪ੍ਰਸ਼ਾਸਨ ਦੇ ਉੱਤੇ, ਕਿਉਂਕਿ ਲਗਾਤਾਰ ਸਾਡਾ ਪ੍ਰਸ਼ਾਸਨ ਕਾਰਵਾਈ ਦੇ ਵਿੱਚ ਰੋਡ 'ਤੇ, ਹਾਈਵੇ ਰੋਡ ਦੇ ਉੱਤੇ ਹਾਈਵੇ ਦੀਆਂ ਗੱਡੀਆਂ ਲੱਗੀਆਂ ਹੋਈਆਂ, ਪਰ ਇਸ ਚੀਜ਼ 'ਚ ਕਿਸੇ ਨੇ ਧਿਆਨ ਨਹੀਂ ਦਿੱਤਾ। ਪ੍ਰਸ਼ਾਸਨ ਨੂੰ ਅੱਜ ਇੱਥੇ ਮੈਂ ਕਹੂੰਗਾ ਨਕਾਰਾ ਹੋ ਚੁੱਕੀ ਹੈ ਜਿਹੜੀ ਸਾਡੀ ਇਹਨਾਂ ਦੀਆਂ ਟੀਮਾਂ ਬਣਾਈਆਂ ਹੋਈਆਂ, ਉਹਨਾਂ ਨੇ ਵੀ ਇਸ ਚੀਜ਼ ਦਾ ਨਹੀਂ ਦਿੱਤਾ ਵੇਰਵਾ ਜਿਹੜਾ ਸਾਡੇ ਮੂਹਰੇ ਆਇਆ ਆ। ਇਹਦੀ ਜਦੋਂ ਅਸੀਂ ਨੌਲੇਜ SHO city Abhishek Sharma ji ਨੂੰ ਦਿੱਤੀ ਅਤੇ DSP ਰਾਜਕੁਮਾਰ ਜੀ ਨੂੰ ਦਿੱਤੀ, ਅਤੇ ਉਹਨਾਂ ਨੇ ਤੁਰੰਤ ਸਾਨੂੰ ਬੁਲਾ ਕੇ ਸਾਡੀਆਂ ਸਾਰੀਆਂ ਗੱਲਾਂ ਸੁਣ ਕੇ ਉਹਨਾਂ ਨੇ ਮੰਨਿਆ ਕਿ ਇਹ 'ਤੇ ਪਰਚਾ ਹੋਣਾ ਚਾਹੀਦਾ ਆ, ਕਿਉਂਕਿ ਸਾਡੀ ਮੰਗ ਹੀ ਪਰਚੇ ਦੀ ਆ, ਸਾਡੀ ਮੰਗ ਨਾ ਮਾਫੀ ਦੀ ਆ ਅਤੇ ਨਾ ਛੁਟਕਾਰੇ ਦੀ ਆ। ਅਸੀਂ ਤਾਂ ਜੇ ਹੱਥੀਂ ਆ ਜਾਂਦਾ ਤਾਂ ਸ਼ਾਇਦ ਉਹਦੇ ਨਾਲ ਵੱਡਾ ਵਾਕਿਆ ਵੀ ਹੋ ਜਾਂਦਾ, ਕਿਉਂਕਿ ਜੇ ਸਾਡੇ ਮਾਤਾ ਨਾਲ ਇੱਦਾਂ ਹੋਊਗਾ ਤਾਂ ਅਸੀਂ ਉਹਦੇ ਤੇ ਵਿੱਚ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਦੇਵਾਂਗੇ।
ਪਰਚਾ ਦਰਜ ਕੀਤਾ ਪ੍ਰਸ਼ਾਸਨ ਨੇ?
ਪਰਚਾ ਦਰਜ ਕੀਤਾ ਪ੍ਰਸ਼ਾਸਨ ਨੇ, ਪਰ 299 ਲਾਈ ਆ ਅਤੇ ਉਹਦੇ ਵਿੱਚ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੀ 295 ਦੀ ਏ ਦੀ ਜਗ੍ਹਾ ਹੁਣ ਮੇਰੇ ਹਿਸਾਬ ਦੇ ਨਾਲ 298 ਹੋ ਗਈ ਆ, ਅਤੇ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਵੀ ਕਰਾਂਗੇ ਕਿ ਜਾ ਕੇ ਵੀ ਆਵਾਂਗੇ, ਅਸੀਂ ਤੁਹਾਡੇ ਥਰੂ ਵੀ ਮੰਗ ਕਰਾਂਗੇ ਕਿ ਉਹਨੂੰ ਉਹਦੇ 'ਚ ਬੜ੍ਹੋਤਰ ਕੀਤਾ ਜਾਵੇ।
ਦੇਖੋ, ਅਸੀਂ ਜੋ ਸਾਨੂੰ ਵੀਡੀਓ ਦੇ ਮਾਧਿਅਮ ਪਤਾ ਲੱਗਾ ਵੀ ਗਊ ਵੰਸ਼ ਦੀ ਹੱਤਿਆ ਹੋਈ ਹੈ।
ਸਾਂਝਾ ਕਰੋ ਸਾਡੇ ਨਾਲ।
ਜਦੋਂ ਅਸੀਂ ਉੱਥੇ ਗਏ ਆ, ਲੋਕ ਖੋਲ੍ਹਿਆ ਮਾਲਕਾਂ ਦੇ ਆਏ, ਜਦੋਂ ਮੋਟਰ ਦੇ ਮਾਲਕ ਆਏ ਆ, ਉਹ ਤੋਂ ਬਾਅਦ ਲੋਕ ਖੋਲ੍ਹ ਕੇ ਜਦ ਦੇਖਿਆ ਅਸੀਂ, ਅੰਦਰ ਤੱਕੜੀ ਪਈ ਸੀ ਜੀ।
ਜਿਹੜਾ ਉਹਦਾ ਬਾਕੀ ਸਮਾਨ ਜਿਹੜੇ ਲੋਂਡੇ ਦੇ ਵਿੱਚ ਤੁਸੀਂ ਵੀਡੀਓ 'ਚ ਦੇਖਿਆ ਹੋਊਗਾ, ਜਿਹੜੇ ਲੋਂਡੇ 'ਚ ਉਹ ਮਾਸ ਤਿਆਰ ਕਰ ਰਿਹਾ, ਉਹ ਲੋਂਡਾ ਵੀ ਅੰਦਰ ਪਿਆ ਹੈ ਜੀ। ਉਹ ਤੋਂ ਬਾਅਦ ਜਦੋਂ ਅਸੀਂ ਉਹਨਾਂ ਦੇ ਬੈਗ ਵਗੈਰਾ ਫਰੋਲੇ ਆ, ਸਾਨੂੰ ਉਹਨਾਂ ਦੇ ਦੋ ਤਿੰਨ ਆਧਾਰ ਕਾਰਡ ਮਿਲੇ ਆ ਜੀ ਬੰਦੇ ਦੇ, ਅਤੇ ਚੌਥਾ ਆਧਾਰ ਕਾਰਡ ਤਿਆਰ ਕਰਨ ਦੀ।
ਇੱਕ ਹੀ ਬੰਦੇ ਦੇ ਤਿੰਨ ਆਧਾਰ ਕਾਰਡ?
ਇੱਕ ਤਿੰਨ ਆਧਾਰ ਕਾਰਡ ਹੈ। ਅਸੀਂ ਉਹ ਪੇਪਰ ਨੰਬਰ ਸਾਰੇ ਅਲੱਗ ਅਲੱਗ ਹੈ ਜੀ।
ਨੰਬਰ ਉਹਦਾ ਜੀ, ਨਾਮ,
ਉਹ ਅਸੀਂ ਨਾਮ ਵੀ ਸੇਮ ਹੈ, ਫਾਦਰ ਨੇਮ ਥੋੜ੍ਹਾ ਚੇਂਜ ਹੈ ਅਤੇ ਪਰ ਫੋਟੋ ਸੇਮ ਹੈ ਜੀ।
ਫੋਟੋ? ਫੋਟੋ ਸੇਮ, ਇੱਕੋ ਹੀ ਫੋਟੋ, ਤਿੰਨ ਆਧਾਰ ਕਾਰਡ।
ਹਾਂਜੀ, ਔਰ ਇੱਕੋ ਹੀ ਫੋਟੋ, ਤਿੰਨ ਆਧਾਰ ਕਾਰਡ ਹੈ ਜੀ। ਇੱਕ ਨਵਾਂ ਸ਼ਹਿਰ ਦਾ ਹੈ ਜੀ, ਇੱਕ ਯੂਪੀ ਦਾ ਹੈ, ਇੱਕ ਵੈਸਟ ਬੰਗਾਲ ਦਾ ਹੈ ਜੀ। ਠੀਕ ਹੈ ਜੀ। ਉਹ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਵੀ ਚੀਜ਼ ਦੇਖੀ ਜਾਵੇ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਕ ਬੰਦੇ ਦੇ ਤਿੰਨ ਤਿੰਨ ਆਧਾਰ ਕਾਰਡ ਬਣਦੇ ਆ ਅਤੇ ਉਹ ਕੋਈ ਵੀ ਜੁਰਮ ਕਰਕੇ ਕਿਤੋਂ ਵੀ ਨਿਕਲ ਸਕਦਾ ਹੈ ਜੀ।
ਹੋਰ ਉੱਥੇ ਕੀ ਮਿਲਿਆ ਤੁਹਾਨੂੰ?
ਉੱਥੇ ਸਾਨੂੰ ਜੀ ਉਹਦੇ ਕਾਗਜ਼ ਪੱਤਰ ਜਿੰਨੇ ਸੀਗੇ, ਕਿਉਂਕਿ ਦੇਖੋ ਉਹਦੀਆਂ ਹਰ ਵਾਰ ਉਹ ਦੂਸਰੇ ਜਾਂ ਤੀਸਰੇ ਮਹੀਨੇ ਐਕਟਿਵਾ ਚੇਂਜ ਕਰਦਾ ਜੀ। ਸਾਨੂੰ ਉਹਦੀ ਐਕਟਿਵਾ ਦੇ ਕਾਗਜ਼ ਮਿਲੇ ਆ, ਬੈਂਕ ਡਿਟੇਲ ਮਿਲੀ ਆ, ਜਿੱਥੋਂ ਕਿ ਬੈਂਕ ਡਿਟੇਲ ਤੋਂ ਬਹੁਤ ਕੁਛ ਹੀ ਪਤਾ ਲੱਗ ਸਕਦਾ ਹੈ ਜੀ।
ਜਿਹੜੀ ਤੁਸੀਂ ਵੀਡੀਓ ਇੱਕ ਸਾਨੂੰ ਪਾਈਆਂ ਸੀਗੀਆਂ, ਉਹਦੇ ਵਿੱਚ ਉਹ ਇਹ ਕਹਿ ਰਿਹਾ ਕਿ ਹਾਂ ਮੈਂ ਆਪਣੇ ਖਾਣ ਵਾਸਤੇ ਇਹ
ਸਰ, ਜੇ ਖਾਣ ਵਾਸਤੇ ਹੈ ਤਾਂ ਫਿਰ ਪਿੱਛੇ ਲਿਫਾਫਿਆਂ ਦੇ ਵਿੱਚ ਕਿਉਂ ਪੈਕ ਕੀਤਾ ਤੁਸੀਂ?
ਨਹੀਂ, ਫਿਰ ਵੀ ਜੇ ਖਾਣ ਵਾਸਤੇ ਵੀ ਉਹਦੀ ਉਹ ਹੱਤਿਆ ਆ ਤਾਂ ਵੀ ਉਹ ਵੀ ਤਾਂ ਪਾਪ ਹੈ, ਉਹ ਵੀ ਪਾਪ ਹੈ।
ਇੱਕ ਜਿਹੜੀ ਵੀਡੀਓ ਹੈ ਜੀ, ਤਾਂ ਗਊ ਵੰਸ਼ ਦੀ ਹੱਤਿਆ ਹੈ ਤੇ ਗਊ ਵੰਸ਼ ਪਾਪ ਹੀ ਹੈ ਜੀ। ਇੱਕ ਤੁਸੀਂ ਹੋਰ ਦੇਖਦੇ ਹੋ ਵੀਡੀਓ, ਜਦੋਂ ਤੁਸੀਂ ਧਿਆਨ ਨਾਲ ਸੁਣੋਗੇ, ਉਹ ਐਕਟਿਵਾ ਦੇ ਵਿੱਚ ਗਊ ਮਾਸ ਲੈ ਕੇ ਇੱਕ ਨੱਠ ਰਿਹਾ ਉਹਦਾ ਬੇਟਾ। ਉਹ ਐਕਟਿਵਾ ਦੇ ਵਿੱਚ ਲੈ ਕੇ ਗਿਆ, ਇਹਦਾ ਮਤਲਬ ਕਿ ਉਹ ਵੱਡੇ ਪੱਧਰ 'ਤੇ ਕਿਤੇ ਨਾ ਕਿਤੇ ਸਪਲਾਈ ਕਰਨ ਜਾ ਰਹੇ ਸੀ।
ਸਪਲਾਈ ਹੋ ਰਿਹਾ
ਉਸ ਤੋਂ ਬਾਅਦ ਇੱਕ ਵੀਡੀਓ ਪਿੰਡ ਵਾਲਿਆਂ ਨੇ ਜਿਹੜੀ ਜਾਰੀ ਕੀਤੀ ਹੈ, ਉਹ 'ਚ ਕਹਿ ਰਹੇ ਵੀ ਉਹ ਸਾਡੇ ਕੋਲ ਐਕਟਿਵਾ ਪਿੱਛੇ ਰੋਕ ਕੇ ਆ ਰਿਹਾ ਹੈ। ਐਕਟਿਵਾ ਉਹਨਾਂ ਦੇ ਕੋਲ ਕਿਉਂ ਨਹੀਂ ਰੋਕਦਾ? ਕਿਉਂਕਿ ਐਕਟਿਵਾ ਦੇ ਵਿੱਚ ਉਸ ਵੇਲੇ ਗਊ ਮਾਸ ਸੀ।
ਸੀ, ਠੀਕ।